ਜਿਵੇਂ ਤੁਸੀਂ ਗੱਲ ਕੀਤੀ ਕਿ ਬੱਚਿਆਂ ਦੇ ਵਿੱਚ ਵੀ ਹੁਣ ਗਠੀਆ ਦੇਖਣ ਨੂੰ ਮਿਲ ਰਿਹਾ ਹੈ, ਤੇ ਉਸ ਦਾ ਕੀ ਕਾਰਨ ਹੋ ਸਕਦਾ ਹੈ?
ਬੱਚਿਆਂ ਨੂੰ ਆਪਾਂ ਇਹ ਵੀ ਕਹਿ ਸਕਦੇ ਨੇ ਕਿ ਬੱਚਿਆਂ ਦਾ ਵੀ ਦੇਖੋ, ਖਾਣਾ ਪੀਣਾ ਤਾਂ ਸਾਰਿਆਂ ਦਾ ਹੀ ਚੇਂਜ ਹੋ ਗਿਆ। ਹੁਣ ਤੁਸੀਂ ਜੇ ਅਗਰ ਦਸ ਬੱਚਿਆਂ ਨੂੰ ਜਾਣਦੇ ਹੋ ਤਾਂ ਕਮ ਸੇ ਕਮ ਨੌ ਬੱਚੇ ਇਦਾਂ ਦੇ ਹੋਣਗੇ ਜਿਹੜੇ ਜ਼ਿਆਦਾਤਰ ਕੀ ਖਾਂਦੇ ਨੇ? ਬਿਸਕਿਟ ਖਾਣਗੇ, ਪੀਜ਼ਾ, ਪਾਸਤਾ, ਬਰਗਰ, ਚਿਪਸ, ਇਦਾਂ ਦੀਆਂ ਜਿਹੜਾ ਆਪਾਂ ਕਹਿ ਦਿੰਦੇ ਆ ਪ੍ਰੋਸੈਸਡ ਫੂਡ ਖਾਂਦੇ ਨੇ, ਉਹ ਖਾਣਾ ਖਾਂਦੇ ਨੇ ਜਿਹੜਾ ਫੈਕਟਰੀ ਤੋਂ ਨਿਕਲ ਕੇ ਆ ਰਿਹਾ। ਕਿਤੇ ਨਾ ਕਿਤੇ ਜਿਹੜਾ ਹੈਗਾ ਪ੍ਰੀਜ਼ਰਵੇਟਿਵ ਦੀ ਜਿਹੜੀ ਕੁਆਂਟੀਟੀ ਹੈਗੀ ਉਹ ਬਹੁਤ ਜ਼ਿਆਦਾ, ਔਰ ਬੱਚਿਆਂ ਦਾ ਜਿਹੜਾ ਇੰਟਰਨਲ ਸਿਸਟਮ ਹੁੰਦਾ ਹੈਗਾ ਉਹ ਬਹੁਤ ਜ਼ਿਆਦਾ ਸੌਫਟ ਹੁੰਦਾ ਹੈਗਾ, ਔਰ ਬੱਚਿਆਂ ਦੀ ਡਾਈਜੈਸਟਿਵ ਫਾਇਰ ਐਨੀ how ਜ਼ਿਆਦਾ ਹੁੰਦੀ ਹੈਗੀ। ਲੇਕਿਨ ਫਿਰ ਵੀ ਜ਼ਿਆਦਾਤਰ ਬੱਚਿਆਂ ਦੀ ਜੇ ਆਪਾਂ diet ਐਨਾਲਾਈਜ਼ ਕਰੀਏ ਤਾਂ ਨੱਬੇ ਪਰਸੈਂਟ ਬੱਚੇ ਜੰਕ ਫੂਡ ਖਾਂਦੇ ਹੈਗੇ। ਇਹ ਸਾਰਿਆਂ ਤੋਂ ਵੱਡਾ ਇੱਕ ਰੀਜ਼ਨ ਹੋ ਸਕਦਾ ਹੈ। ਉਹ ਦੂਜਾ, ਕਈ ਵਾਰੀ ਬੱਚੇ ਜਿਹੜੇ ਹੈਗੇ ਉਹਨਾਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਹੈ। ਕਈ ਵਾਰੀ ਸਰਦੀ, ਖਾਂਸੀ, ਜ਼ੁਕਾਮ, ਬੁਖਾਰ ਜਿਹਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਬਹੁਤ ਛੇਤੀ ਹੁੰਦਾ ਹੈਗਾ, ਇੱਦਾਂ ਦੇ ਬੱਚਿਆਂ ਨੂੰ ਵੀ ਇਹ ਸੰਭਾਵਨਾ ਬਹੁਤ ਜ਼ਿਆਦਾ ਜਿਹੜੀ ਹੈਗੀ ਉਹ ਦੇਖਣੇ ਨੂੰ ਮਿਲਦੀ ਹੈਗੀ।